ਲੁਧਿਆਣਾ ਦੇ ਵਿੱਚ ਪੁਲਿਸ ਪਬਲਿਕ ਨੁੱਕੜ ਮੀਟਿੰਗਾਂ ਦਾ ਆਗਾਜ਼ ਹੋਇਆ ਹੈ। ਲੋਕ ਤੇ ਪੁਲਿਸ ਹੁਣ ਰਲ ਕੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਨਗੇ। ਤਾਂ ਉੱਥੇ ਦੱਸ ਦਈਏ ਕਿ ACP industrial area B, SHO Shimlapuri ਤੇ ਹੋਰ ਆਲਾ ਅਧਿਕਾਰੀ ਇਸ ਮੀਟਿੰਗ ਦੇ ਵਿੱਚ ਪਹੁੰਚੇ, ਜਿੱਥੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਹੋਈ ਹੈ। ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਮੀਟਿੰਗ ਦੇ ਦੌਰਾਨ ਪੁਲਿਸ ਤੇ ਪਬਲਿਕ ਨੇ ਮਿਲ ਕੇ ਇਹ ਸਹੁੰ ਖਾਧੀ ਹੈ ਕਿ ਨਸ਼ਾ ਤਸਕਰਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਜੰਗ ਲੜੀ ਜਾਵੇਗੀ। ਤੇ ਇਸੇ ਦਰਮਿਆਨ ਹਲਕਾ ਐਮਐਲਏ ਛੀਨਾ ਨੇ ਵੀ ਸ਼ਿਰਕਤ ਕੀਤੀ ਹੈ ਤੇ ਆਪਣੇ ਵਿਚਾਰ ਸਾਂਝੇ ਕੀਤੇ।
ਸਾਡਾ ਮੇਨ ਮਕਸਦ ਸੀਗਾ ਲੋਕਾਂ ਨਾਲ ਸੰਪਰਕ ਸਾਧਨਾ। ਇਹਦੇ ਤਹਿਤ ਸਾਡੇ ਮਾਨਯੋਗ ਸੀਨੀਅਰ ਅਫਸਰ ਸਾਹਿਬਾਨ ਵੱਲੋਂ ਇੱਕ ਆਪਰੇਸ਼ਨ ਸੰਪਰਕ ਚਲਾਇਆ ਗਿਆ। ਉਹਦੇ ਤਹਿਤ ਮੇਨ ਮੋਟਿਵ ਇਹ ਆ ਵੀ ਸਾਡਾ ਲੋਕਾਂ ਨਾਲ ਕਰੀਬੀ ਸੰਪਰਕ ਪੈਦਾ ਹੋਵੇ। ਨਸ਼ਾ ਮੇਨ ਮੁੱਦਾ ਨਹੀਂ ਹੈਗਾ, ਹੋਰ ਮੁਹੱਲਿਆਂ 'ਚ ਬੜੇ ਮੁੱਦੇ ਹੁੰਦੇ ਆ। ਸਾਡਾ ਕੰਟਰੋਲ ਆ ਜੀ। ਇਸ ਇਲਾਕੇ ਦੇ ਜਿਹੜੇ ਮੇਨ, ਜਿਹਨੂੰ ਤੁਸੀਂ ਸਮਗਲਰ ਕਹਿ ਸਕਦੇ ਹੋ, ਉਹ ਸਾਰੇ ਜੇਲ੍ਹ 'ਚ ਬੈਠੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਦੂਸਰੀ ਗੱਲ ਹੈ, ਜੇ ਟਾਈਮ ਟੂ ਟਾਈਮ ਕੋਈ ਸਾਨੂੰ ਟਿਪ ਆਉਂਦੀ ਆ, ਕੋਈ ਇਤਲਾਹ ਮਿਲਦੀ ਆ, ਉਹਦੀ ਤੁਰੰਤ ਕਾਰਵਾਈ ਹੁੰਦੀ ਆ। ਦੂਸਰੀ ਗੱਲ ਆ, ਮੁਹੱਲਿਆਂ 'ਚ ਸਿਰਫ ਇੱਕੋ ਹੀ ਮੁੱਦਾ ਨਹੀਂ ਹੁੰਦਾ, ਹੋਰ ਜਿਵੇਂ ਨਿੱਕੀਆਂ ਮੋਟੀਆਂ ਲੜਾਈਆਂ ਨੇ ਮੁਹੱਲਿਆਂ ਦੇ, ਆਪਣੇ ਕਿਸੇ ਕਿਸੇ ਬੱਚੇ ਬਜ਼ੁਰਗ ਨੂੰ ਤੰਗ ਕਰਦੇ ਆ ਜਾਂ ਉਹ ਸਾਡੇ ਤੱਕ ਅਪਰੋਚ ਨਹੀਂ ਕਰ ਸਕਦੇ। ਅਸੀਂ ਇਸ ਅੱਜ ਦੇ ਪ੍ਰੋਗਰਾਮ ਰਾਹੀਂ ਸਾਡਾ ਮਕਸਦ ਇਹ ਸੀ ਉਹਨਾਂ ਨੂੰ ਉਤਸ਼ਾਹਤ ਕਰੀਏ ਵੀ ਸਾਡੇ ਤੱਕ ਪਹੁੰਚ ਕਰੋ, ਸਾਨੂੰ ਤੁਸੀਂ ਫੋਨ ਕਰ ਦਿਓ, ਅਸੀਂ ਆਪਣੀ ਟੀਮ ਭੇਜ ਦਾਂਗੇ। ਠੀਕ ਹੈ ਨਾ?
ਅਕਸਰ ਦੇਖਿਆ ਜਾਂਦਾ ਨਹੀਂ, ਲੋਕ ਡਰ ਜਾਂਦੇ ਆ ਪੁਲਿਸ ਦੇ ਨਾਮ ਤੋਂ, ਥਾਣੇ ਵੀ ਨਹੀਂ ਜਾਂਦੇ, ਚੌਂਕੀ ਵੀ ਨਹੀਂ ਜਾਂਦੇ। ਕੀ ਲੱਗਦਾ ਕਿ ਇਸੇ ਕਰਕੇ ਮੀਟਿੰਗ ਕੀਤੀ ਹੈ ਵੀ ਲੋਕਾਂ ਦਾ ਜਿਹੜਾ ਪੁਲਿਸ ਦੇ ਜਿਹੜਾ ਡਰ ਆ ਨਿਕਲ ਜਾਵੇ?
ਇਹੀ ਤਾਂ ਮਕਸਦ ਹੈਗਾ ਜੀ ਕਿ ਵੀ ਅਸੀਂ ਨੇੜਤਾ ਵਧਾਉਣ ਦਾ ਉਪਰਾਲਾ ਕਰਦੇ ਹਾਂ। ਡਰਨ ਦੀ ਲੋੜ ਨਹੀਂ ਹੈਗੀ। ਡਰਨਾ ਕਿਹਨੂੰ? ਆਪਣਿਆਂ ਤੋਂ ਡਰਨਾ। ਮੈਂ ਜਦੋਂ ਏਐਸਆਈ ਭਰਤੀ ਹੋਇਆ ਵਾਂ, ਮੈਂ 3 ਸਾਲ ਇੱਥੇ ਇੰਚਾਰਜ ਰਿਹਾ ਵਾਂ। ਉਹੀ ਬੰਦੇ, ਜਿੰਨੀ ਕੁ ਉਮਰ ਮੇਰੀ ਵੱਧ ਗਈ, ਉਨੀ ਕੁ ਉਹਨਾਂ ਦੀ ਵੱਧ ਗਈ। ਅਸੀਂ ਰਹੇ ਤਾਂ ਇਕੱਠੇ ਹੀ ਆ। ਇਹ ਨਹੀਂ, ਸਾਡਾ ਸੰਪਰਕ ਅੱਜ ਵੀ ਹੈਗਾ ਜੀ। ਇਹ ਇੱਕ ਉਪਰਾਲਿਆਂ ਨਾਲ ਉਪਰਾਲਾ ਜੁੜਿਆ ਵਾ। ਠੀਕ ਹੈ ਨਾ ਜੀ? ਸਾਡਾ ਡਿਪਾਰਟਮੈਂਟ ਹਮੇਸ਼ਾ ਹੀ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਕੋਈ ਗੱਲਾਂ ਰਹਿ ਜਾਂਦੀਆਂ ਨੇ, ਅਸੀਂ ਫਿਰ ਅਗਲੀ ਵਾਰੀ ਕੋਸ਼ਿਸ਼ ਕਰ ਲੈਂਦੇ ਆ। ਠੀਕ ਨਾ? ਅਸੀਂ ਲੋਕਾਂ ਵਾਸਤੇ ਆ, ਸਾਡੇ ਕੋਲ ਡਰਨ ਦੀ ਲੋੜ ਨਹੀਂ। ਪਹੁੰਚ ਕਰੋ ਜੇ ਕਿਸੇ ਨੂੰ ਸਾਡੀ ਲੋੜ ਆ।
ਨਸ਼ੇ ਨੂੰ ਤੁਸੀਂ ਕਿਹਾ ਵੀ ਠੱਲ ਪਾ ਦਿੱਤੀ ਗਈ ਹੈ, ਕੀ ਜਿਹੜੇ ਮਾੜੇ ਮੋਟੇ ਕੋਈ ਸਮਗਲਰ ਰਹਿ ਗਏ ਨੇ ਜਾਂ ਕੋਈ ਕਰਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਆ ਕਿ ਛੱਡ ਦੇਣ ਜਾਂ ਕੰਮ ਛੱਡ ਦੇਣ?
ਕੋਸ਼ਿਸ਼ ਜਾਰੀ ਮੈਂ ਕਿਹਾ ਜੀ ਕੋਸ਼ਿਸ਼ ਜਾਰੀ ਆ। ਇੱਕ ਵੀ ਦੱਸ ਦਿਓ ਸਾਡੇ ਕਿਸੇ ਮੁਲਾਜ਼ਮ ਛੱਡਿਆ ਹੋਵੇ। ਸੁਣ ਲਈ, ਸੁਣਨ ਵਾਸਤੇ ਹੀ ਆਏ ਆ ਨਾ। ਚਿੰਤਾ ਨਾ ਕਰੋ, ਸਾਰੇ ਜਾਣਗੇ ਅੰਦਰ।